ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ। ਅਸੀਂ ਠੀਕ ਠਾਕ ਹਾਂ, ਉਮੀਦ ਕਰਦੇ ਸਾਰੇ ਵਧੀਆ ਤੰਦਰੁਸਤ ਹੋਵੋਗੇ। ਪਰਮਾਤਮਾ ਸਭ ਨੂੰ ਤੰਦਰੁਸਤ ਰੱਖੇ ਜੀ। ਅੱਜ ਅਸੀਂ ਬਣਾਉਣ ਲੱਗੇ ਆਲੂ ਦੇ ਫਿੰਗਰ। ਆ ਕਦੋਂ ਘੁੰਮ ਗਿਆ ਇੱਦਾਂ। ਇਹ ਬਣਨ ਲੱਗੇ ਫਿੰਗਰ। ਹੁਣ ਮੈਂ ਤੁਹਾਨੂੰ ਦਿਖਾ ਲਾਂ। ਹਾਂ, ਇਹ ਲਾ ਲਈ ਆਪਾਂ ਛਿੱਲ। ਇਹਨਾਂ ਲੱਗਦਾ ਵਧੀਆ ਛਿੱਲਣਾ ਕਰ ਨਾਲ ਹੀ ਫਟਾਫਟ ਸਹੀ ਸੇ ਬਣ ਜਾਂਦਾ ਕਰ ਦੇਣਾ ਨਾ। ਹੋਰ ਸੁਣਾਓ, ਠੀਕ ਠਾਕ ਹੋ? ਵਧੀਆ ਹੋ? ਘਰ ਪਰਿਵਾਰ ਵਧੀਆ ਜੀ? ਆਪਣਾ ਪਰਮਾਤਮਾ ਸਭ ਨੂੰ ਠੀਕ ਠਾਕ ਰੱਖੇ ਜੀ। ਬਲੌਗ ਸਾਡੇ ਦੇਖਿਆ ਕਰੋ ਜੀ ਜ਼ਰੂਰ। ਤੁਹਾਡੇ ਕਮੈਂਟ ਨਹੀਂ ਆਉਣ ਡੇ ਸਾਨੂੰ, ਨਾ ਤੁਸੀਂ ਲਾਈਕ ਕਰਦੇ ਨਾ ਸਾਡੇ ਕਮੈਂਟ ਕਰਦੇ ਹੋ, ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਜੀ ਬਲੌਗ ਨੂੰ। ਮੈਂ ਇੱਕ ਮਿੰਟ ਰੁਕੋ, ਮੈਂ ਕੁਛ ਕਰਦੀ ਹਾਂ। ਕੜਾਈ ਮੈਂ ਕਿਹਾ ਧੋ ਲਈ, ਜਦੋਂ ਗਰਮ ਹੋ ਗਈ ਕੜਾਈ। ਫਿੰਗਰ ਆਪਾਂ ਬਣਾਉਣੇ ਆ ਮੋਟੇ ਮੋਟੇ, ਪਤਲੇ ਨਹੀਂ ਬਣਾਉਣੇ, ਮੋਟੇ ਮੋਟੇ ਬਣਾਉਣੇ ਆ ਉਹ ਫਿੰਗਰ। ਅਸੀਂ ਬਣਾਉਣਗੇ ਫਿੰਗਰ। ਪੰਕਜ ਸਾਡਾ ਠੀਕ ਨਹੀਂ ਹੋਇਆ ਜੀ, ਪੰਕਜ ਇੱਦਾਂ ਹੀ ਆ ਸਾਡਾ ਜੀ। ਮੈਂ ਤੁਹਾਨੂੰ ਬਣਾਉਂਦੀ ਪੰਕਜ ਦੇ ਨਾਲ ਵੀ। ਮੈਂ ਪਹਿਲਾਂ ਆਲੂ ਕੱਟ ਲਵਾਂ। ਹੁਣ ਇਹਦੇ ਵਿੱਚ ਆਪਾਂ ਨਾ ਕਾਲੀ ਮਿਰਚ, ਜੀਰਾ ਤੇ ਨਮਕ, ਹਲਦੀ ਤੇ ਨਮਕ ਨਾਲ ਤੁਹਾਨੂੰ ਮਿਕਸ ਕਰਨਾ ਆਪਾਂ। ਜਦੋਂ ਨਮਕ ਨਮਕ ਐਨ ਮਿਕਸ ਹੋ ਜਾਵੇ ਨਾ, ਸਾਰਾ ਮਿਕਸ ਕਰ ਦੇਣਾ ਆਪਣੇ ਨੂੰ, ਰਲ ਜਾਊਗਾ ਸਾਰੇ ਵਿੱਚ ਆਲੂਆਂ 'ਚ ਨਮਕ ਨਮਕ। ਤੇ ਇਸ ਤੋਂ ਬਾਅਦ ਹੁਣ ਆਪਾਂ ਗੈਸ ਲਾਈਏ। ਗੈਸ ਚੱਲ ਪਿਆ। ਹਾਂ, ਪਹਿਲਾਂ ਗਰਮ ਕਰਕੇ ਘੀ ਮੈਂ ਬੰਦ ਕਰਤਾ ਸੀ ਤੇਲ। ਹੁਣ ਇਹ ਚੰਗੀ ਤਰ੍ਹਾਂ ਵਿੱਚ ਮਿਕਸ ਹੋ ਗਿਆ ਸਾਰਾ ਕੁਛ। ਦੇਖੋ, ਹੁਣ ਮੈਂ ਧੋ ਲਵਾਂ।
ਤੇਲ ਆਪਣਾ ਗਰਮ ਹੀ ਹੈ ਤਕਰੀਬਨ। ਇਹ ਆਪਾਂ ਲਾਉਣਾ ਟਿਸ਼ੂ ਪੇਪਰ। ਕੀ ਖਾਣਾ ਨਾਨੂਆਂ ਨੇ? ਨਾਨੂ ਦੇਖਦੇ ਨੇ। ਟਿਸ਼ੂ ਪੇਪਰ ਆਪਾਂ ਲਾਤੇ ਇੱਥੇ। ਹੁਣ ਥੋੜ੍ਹੇ ਥੋੜ੍ਹੇ ਪਾਉਣੇ ਫਿੰਗਰ। ਇਹ ਸਾਡਾ ਫਰਾਈ ਹਾਂ, ਇਹਨੂੰ ਪਰੇ ਕਰ ਦਈਏ ਆਪਾਂ ਨਾ। ਇਹਨਾਂ ਨੂੰ ਬਹੁਤਾ ਕੇ ਤੇਲ ਨਹੀਂ ਲੱਗਦਾ ਹੈਗਾ ਜੀ, ਘੱਟ ਤੇਲ ਤੇ ਮਤਲਬ ਬਣ ਜਾਂਦੇ ਆ, ਬਹੁਤਾ ਤੇਲ ਨਹੀਂ ਲੱਗਦਾ ਇਹਨਾਂ ਨੂੰ। ਖਾਣ ਵਾਲੇ ਮਗਰ ਤਿਆਰ ਬੈਠੇ ਹੈ ਡੋਗੀ ਸਾਡੀ। ਦੇ ਦੇ ਮੰਮਾ ਕੀ ਬਣਾਉਂਦੀ ਹੈ। ਦੂਜੇ ਪਾ ਲੈਣੇ ਆਪਾਂ। ਬਣ ਗਏ।
ਆਲੂ ਬਰੀਕ ਬਰੀਕ ਕੱਟੇ ਹੋਏ, ਜਲਦੀ ਹੋ ਜਾਣੇ ਫਰਾਈ ਇਹ। ਇਹਨਾਂ ਰੋਟੀਆਂ 'ਚ ਪਾਈਏ ਠੰਡੇ ਕਰਕੇ। ਗਰਮ ਆ ਚਾ, ਠੰਡਾ ਹੋ ਲੈਣ ਦੋ। ਗਰਮ ਆ ਪੁੱਤ, ਠੰਡੇ ਕਰਕੇ ਖਾਇਓ ਜੀ। ਦੇਖਦੇ ਵੀ ਕੀ ਕਰਦੀ ਹੈ। ਇਦਾਂ ਆਪਾਂ ਸਾਰੇ ਫਰਾਈ ਕਰ ਲੈਣੇ ਆ ਜੀ। ਫਿੰਗਰ ਆਪਣੇ ਬਣ ਗਏ ਆ। ਦੇਖੋ ਜੀ, ਵਧੀਆ ਜੀ। ਆਜੋ ਖਾ ਲਓ, ਆ ਕੇ ਫਿੰਗਰ ਖਾ ਲਓ ਜੀ। ਫਿੰਗਰ ਨਿਆਣਿਆਂ ਨੂੰ ਪਸੰਦ ਆ ਗਏ ਤੇ ਹੁਣ ਕਹਿੰਦੇ ਪਕੌੜੇ ਵੀ ਕੱਢ ਕੇ ਖਿਲਾਓ ਜੀ। ਹੁਣ ਇਹ ਪਾਪਾ ਪਕੌੜੇ ਲੱਗੇ ਬਣਾਉਣ। ਰੋਟੀ ਘੋਲ ਲਈ ਆ। ਆਹ ਬਣਦੇ ਪਕੌੜੇ, ਇੱਧਰ ਬਣਦੀ ਚਾਹ। ਬੰਦ ਕਰ ਦਵਾਂ? ਚਾਹ ਬਣ ਗਈ। ਪੰਕਜ ਦੀ ਖਬਰ ਲੈ ਕੇ ਆਵਾਂ। ਪੰਕਜ ਬੱਤੀਆਂ ਬੰਦ ਕਰਕੇ ਲੰਮਾ ਪਿਆ। ਠੀਕ ਹੋਇਆ ਹੁਣ? ਪੰਕਜ ਠੀਕ ਨਹੀਂ ਹੋਣਾ ਚਾਹੁੰਦਾ ਹੈਗਾ। ਪੰਕਜ ਠੀਕ ਹੈ ਹੁਣ?
ਹੂੰ।
ਦਵਾਈ ਖਾ ਲਈ? ਸਾਡੇ ਪੇਜ ਖਰਾ ਕੇ ਕੋਈ ਖਾ ਲੈਣਾ ਸੀ।
ਪਈ ਹੈ।
ਉਹ ਵੀ ਖਾ ਲਾ। ਹੈਂ?
ਹਾਂ, ਪਈ।
ਆਹ ਪਾਣੀ ਤੇਰੇ ਕੋਲ ਪਿਆ ਹੋਇਆ ਤੂੰ ਖਾ ਲੈ ਖੜਾ ਕੇ ਇੱਕ। ਇਹ ਚਾਹ ਦਿੰਦਾ ਤੈਨੂੰ ਮੈਂ। ਨਿਆਣੇ ਬਿਮਾਰ ਹੋਏ ਹੋਏ ਆ। ਉਹ ਦੇਖ ਪੂਰੀ ਦਾ ਰੁੱਖ। ਇਹ ਕਿਹੜਾ ਕੋਰਸ ਹੁੰਦਾ ਪੂਰੀ? ਕਿਹੜਾ ਡਿਪਲੋਮਾ ਤੂੰ ਕਰਾਉਂਦੀ ਉਹਨੂੰ? ਹੈ, ਕਿਹੜਾ ਕੋਰਸ ਕਰਾਉਂਦੀ ਤੁਹਾਨੂੰ? ਤੂੰ ਕਿਹੜਾ ਕੋਰਸ ਸਿੱਖਦਾ ਬਿੱਲੂ? ਕਿਹੜਾ ਕੋਰਸ ਤੂੰ ਸਿੱਖਦਾ ਉਹਦਾ ਕੁਛ ਦੇਣ ਦੇ ਕੋਲੋਂ? ਪਕੌੜੇ ਕਿਹੜੇ ਖਾਣੇ ਆ? ਉਹ ਵਿਚਾਰੀ ਉਹ ਆਰਾਮ ਨਾਲ ਇਕੱਲੀ ਬੈਠੀ ਰਹਿੰਦੀ, ਉਹ ਨਹੀਂ ਕਿਸੇ ਦੀ ਗੱਲ 'ਚ ਦਖਲ ਦਿੰਦੀ ਹੈਗੀ। ਹੁਣ ਆਪਣੀ ਮਸਤੀ 'ਚ ਰਹਿਣਾ ਹੈ। ਆਹ ਹੈ ਫੇਰ ਕੁੱਟਣੀ ਉਹਨਾਂ ਪੁੱਠੇ ਪੁੱਠੇ ਕੰਮ ਸਿਖਾ ਦੀ ਉਹਨਾਂ ਨੂੰ। ਆ ਮਾਂ ਇਹਨਾਂ ਦੀ ਪਈ ਆਰਾਮ ਦੇ ਨਾਲ, ਫਿਕਰ ਫਾਕਾ ਕੋਈ ਹੈ ਹੀ ਨਹੀਂ ਨਿਆਣੇ ਮੇਰੇ ਕਿੱਥੇ ਆ। ਪਕੌੜੇ ਦੇਖਣ ਨੂੰ ਸੋਹਣੇ ਬਣਦੇ ਆ। ਆ ਜਾਓ ਜਿਹਨੇ ਖਾਣੇ ਆ ਛੇ ਛੇਤੀ। ਅਗਲਾ ਪੂਰ ਵੀ ਤਿਆਰ ਹੋ ਗਿਆ ਜੀ ਪਕੌੜਿਆਂ ਦਾ। ਆ ਜਾਓ ਜੀ ਜਿਹਨੇ ਖਾਣੇ ਆ ਜੀ ਚਾਹ ਪਕੌੜੇ, ਛੇ ਛੇਤੀ ਆ ਜਾਓ ਜੀ। ਮੈਂ ਚੈੱਕ ਕਰਕੇ ਦੇਖਦੀ ਪਕੌੜਾ ਕਿੱਦਾਂ ਦਾ।
ਬਹੁਤ ਸਵਾਦ ਆ।
ਠੀਕ ਹੈ।
ਹੂੰ, ਬਿਲਕੁਲ ਸਹੀ ਆ। ਉਹਦਾ ਪੋਲੇ ਪੋਲੇ ਆ, ਹਾਰਡ ਨਹੀਂ ਹੈ।